ਜਿਹੜੇ ਅੱਖਾਂ ਦੇ ਵਿੱਚ ਅੱਥਰੂ ਜਿਹੜੇ ਹੈ, ਆਂਸੂ ਨਿਕਲੇ ਆ।
ਇਹ ਤਾਂ ਜਿਹੜੇ ਉਹਨਾਂ ਦੇ ਜ਼ਖਮ ਹੈ ਨਾ, ਦੇਖ ਕੇ ਰਿਹਾ ਨਹੀਂ ਜਾਂਦਾ ਸਾਡੇ ਕੋਲ, ਪਰ ਅਸੀਂ ਇੰਨੇ ਜੋਗੀ ਨਹੀਂ ਹੈਗੇ ਕਿ ਅਸੀਂ ਸਾਂਭ ਸਕੀਏ। ਸਰਕਾਰਾਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਕੁਝ ਸਹਿਯੋਗ ਕਰੋ।
ਭਾਵੁਕ ਹੋਣ ਦਾ ਜਿਹੜਾ ਇਹ ਕਾਰਨ ਜ਼ਰੂਰ ਦੱਸੋ, ਕਿਉਂਕਿ ਅੱਖਾਂ ਦੇ ਵਿੱਚ ਨਮੀ ਵੇਖ ਸਕਦੇ ਹੋ, ਭਾਵੁਕ ਪਲ ਵੇਖ ਸਕਦੇ ਹੋ।
ਜਿਹੜੇ ਮਾਵਾਂ ਦਾ ਦੁੱਧ ਆਪਾਂ ਨੌਂ ਮਹੀਨੇ ਪੀਂਦੇ ਆ, ਉਹਨਾਂ ਨੂੰ ਆਪਾਂ ਸਾਂਭ ਲੈਂਦੇ ਆ ਤੇ ਇਹਨਾਂ ਨੂੰ ਆਪਾਂ ਸੜਕਾਂ ਤੇ ਰੋਲ ਦਿੰਦੇ ਆ। ਤੇ ਅਸੀਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਵੀ ਗਊ ਮਾਤਾ ਦਾ ਧਿਆਨ ਰੱਖੋ, ਕੁੱਟਮਾਰ ਨਾ ਕਰੋ, ਉਹਨਾਂ ਦਾ ਬਹੁਤ ਜ਼ਖਮ ਕਰ ਦਿੰਦੇ ਨੇ।
ਕਿ ਜੋ ਵੀ ਕੋਈ ਫਰੂਟ ਵਗੈਰਾ ਕੱਟਦੇ ਨੇ ਜਾਂ ਸਬਜ਼ੀ ਵਗੈਰਾ ਕੱਟਦੇ ਨੇ, ਉਹਨੂੰ ਪੋਲੀਥੀਨ ਦੇ ਵਿੱਚ ਪਾ ਕੇ ਗੰਢਾਂ ਮਾਰ ਕੇ ਬਾਹਰ ਨਾ ਸਿੱਟਿਆ ਕਰੋ। ਉਹ ਸਾਰਾ ਪੋਲੀਥੀਨ ਗਾਵਾਂ ਦੇ ਪੇਟ 'ਚ ਜਾਂਦਾ ਹੈ ਤੇ ਉਹਨਾਂ ਨੂੰ ਸਾਹ ਨਹੀਂ ਆਉਂਦਾ ਤੇ ਉਹ ਮਰ ਜਾਂਦੀਆਂ ਜੀ। ਔਰ ਉਹਨਾਂ ਦੇ ਵਿੱਚ ਬਲੇਡ ਪਾ ਕੇ ਵੀ ਸਿੱਟੇ ਜਾਂਦੇ ਨੇ ਦੁਕਾਨਦਾਰਾਂ ਵੱਲੋਂ ਜਾਂ ਹੋਰ ਵੀ ਕਿਸੇ ਵੱਲੋਂ। ਉਹ ਬਲੇਡ ਅੰਦਰ ਜਾਂਦੇ ਆ ਤੇ ਉਹਨਾਂ ਦੇ ਅੰਦਰੋਂ ਨਾੜਾਂ ਵਗੈਰਾ ਕੱਟੀਆਂ ਜਾਂਦੀਆਂ।
ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV. ਗੁਰੂਹਰਸਹਾਏ ਦੀ ਗਊਸ਼ਾਲਾ ਦੇ ਵਿੱਚ ਖੜੇ ਆ, ਜਿੱਥੇ ਕਿ ਸਾਰੇ ਸੇਵਾਦਾਰ ਤੁਸੀਂ ਵੇਖ ਸਕਦੇ ਹੋ ਖੜੇ ਹੋਏ ਹੋ। ਉੱਥੇ ਹੀ ਅ, ਸੇਵਾਦਾਰਾਂ ਵੱਲੋਂ ਇੱਕ ਜਿਹੜੀ ਹੈ ਗੁਰੂਹਰਸਹਾਏ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਅ, ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਕੋਈ ਫਰੂਟ ਦਾ ਅ, ਕੋਈ ਵੀ ਐਕਸਟਰਾ ਜਿਹੜਾ ਇਹ ਅ, ਛਿਲਕੇ ਵਗੈਰਾ ਹੁੰਦੇ ਨੇ, ਉਹਨੂੰ ਪੋਲੀਥੀਨ ਚ ਪਾ ਕੇ ਨਾ ਸੁੱਟਿਆ ਕਰੋ। ਗਊਆਂ ਖਾ ਲੈਂਦੀਆਂ ਨੇ, ਬਿਮਾਰ ਹੋ ਜਾਂਦੀਆਂ ਨੇ। ਬਲੇਡ ਵਗੈਰਾ ਕਈ ਦੁਕਾਨਦਾਰ ਪਾ ਕੇ ਸੁੱਟਦੇ ਨੇ, ਇਹ ਜਿਹੜਾ ਹੈ ਨਾ ਸੁੱਟੇ ਜਾਣ, ਕਿਉਂਕਿ ਗਊਆਂ ਨਾਲ ਇਸ ਨੂੰ ਅ, ਕਾਫੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਆਂਦੀ ਹੈ। ਤੇ ਹੋਰ ਜਿਹੜੀ ਹੈ ਅ, ਕੀ ਅਪੀਲ ਕਰ ਰਹੇ ਨੇ ਸੇਵਾਦਾਰ, ਜਿਹੜੀ ਹੈ ਹੋਰ ਜਾਣਕਾਰੀ ਆਪਾਂ ਨੂੰ ਦੇਣਗੇ।
ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ। ਸਾਰੇ ਨਗਰ ਨਿਵਾਸੀਆਂ ਨੂੰ ਅਤੇ ਪਿੰਡਾਂ ਦੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੀ ਗਊ ਮਾਤਾ ਨਾ, ਇਹਨਾਂ ਦਾ ਦੁੱਧ ਆਪਾਂ ਸਾਰੀ ਉਮਰ ਪੀਣਾ, ਤੇ ਜਿਹੜੇ ਮਾਵਾਂ ਦਾ ਦੁੱਧ ਆਪਾਂ ਨੌਂ ਮਹੀਨੇ ਪੀਂਦੇ ਆ, ਉਹਨਾਂ ਨੂੰ ਆਪਾਂ ਸਾਂਭ ਲੈਂਦੇ ਆ ਤੇ ਇਹਨਾਂ ਨੂੰ ਆਪਾਂ ਸੜਕਾਂ ਤੇ ਰੋਲ ਦਿੰਦੇ ਆ। ਤੇ ਅਸੀਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਵੀ ਗਊ ਮਾਤਾ ਦਾ ਧਿਆਨ ਰੱਖੋ, ਕੁੱਟਮਾਰ ਨਾ ਕਰੋ, ਉਹਨਾਂ ਦਾ ਬਹੁਤ ਜ਼ਖਮ ਕਰ ਦਿੰਦੇ ਨੇ। ਤੇ ਸਾਰੇ ਨੂੰ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗਊਸ਼ਾਲਾ ਸਭ ਦਾ ਸਾਂਝਾ, ਆ ਕੇ ਜਿੰਨਾ ਕੁ ਹੋ ਸਕੇ ਓਨਾ ਦਾਨ ਜ਼ਰੂਰ ਦਿਓ, ਗਊਸ਼ਾਲਾ ਨੂੰ ਤਰੱਕੀਆਂ ਤੇ ਲੈ ਕੇ ਜਾਓ। ਜੇ ਗਊ ਮਾਤਾ ਖੁਸ਼ ਰਹਿਣਗੇ ਤੇ ਸਾਰਾ ਨਗਰ ਨਿਵਾਸੀ ਸੁਖੀ ਰਹਿਣਗੇ।
ਅ, ਭਾਵੁਕ ਜਿਹੜੇ ਨੇ ਸੇਵਾਦਾਰ ਹੋ ਗਏ ਨੇ, ਕਿਉਂਕਿ ਗਊ ਮਾਤਾ ਜੀ ਨਾਲ ਜਿਹੜਾ ਇਹ ਪਿਆਰ ਇਹਨਾਂ ਦਾ ਇੱਥੇ ਅ, ਦੇਖਣ ਨੂੰ ਮਿਲ ਰਿਹਾ ਹੈ। ਭਾਵੁਕ ਹੋਣ ਦਾ ਜਿਹੜਾ ਇਹ ਕਾਰਨ ਜ਼ਰੂਰ ਦੱਸੋ, ਕਿਉਂਕਿ ਅੱਖਾਂ ਦੇ ਵਿੱਚ ਨਮੀ ਵੇਖ ਸਕਦੇ ਹੋ, ਭਾਵੁਕ ਪਲ ਵੇਖ ਸਕਦੇ ਹੋ। ਅ, ਕਿਸ ਅ, ਜਿਹੜੇ ਆ ਅ, ਜਿਹੜੇ ਆ ਅੱਖਾਂ ਦੇ ਵਿੱਚ ਅੱਥਰੂ ਜਿਹੜੇ ਹੈ, ਆਂਸੂ ਨਿਕਲੇ ਆ।
ਇਹ ਤਾਂ ਜਿਹੜੇ ਉਹਨਾਂ ਦੇ ਜ਼ਖਮ ਹੈ ਨਾ, ਦੇਖ ਕੇ ਰਿਹਾ ਨਹੀਂ ਜਾਂਦਾ ਸਾਡੇ ਕੋਲ, ਪਰ ਅਸੀਂ ਇੰਨੇ ਜੋਗੀ ਨਹੀਂ ਹੈਗੇ ਕਿ ਅਸੀਂ ਸਾਂਭ ਸਕੀਏ। ਸਰਕਾਰਾਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਕੁਝ ਸਹਿਯੋਗ ਕਰੋ ਵੀ ਤਾਂ ਕਿ ਇਹ ਰੋਲਣ ਨਾ।
ਜਿੱਥੇ ਗਊਸ਼ਾਲਾ ਦੇ ਵਿੱਚ ਖੜੇ ਆ, ਸੇਵਾਦਾਰਾਂ ਵੱਲੋਂ ਜਿਹੜੀ ਹੈ ਅਪੀਲ ਗੁਰੂਹਰਸਹਾਏ ਦੇ ਲੋਕਾਂ ਵੱਲ ਅ, ਲੋਕਾਂ ਦੇ ਲਈ ਕਰੀ ਜਾਣੀ ਹੈ, ਉਸ ਬਾਰੇ ਜਿਹੜੀ ਹੈ ਪੂਰੀ ਜਾਣਕਾਰੀ ਬੋਬੀ ਜੀ ਸਾਡੇ ਨਾਲ ਸਾਂਝੀ ਕਰਨਗੇ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ।
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਜੀ ਕਿ ਜਿੰਨੇ ਵੀ ਆਪਣੇ ਘਰ ਹੈਗੇ ਨੇ, ਉਹਨਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਕੋਈ ਫਰੂਟ ਵਗੈਰਾ ਕੱਟਦੇ ਨੇ ਜਾਂ ਸਬਜ਼ੀ ਵਗੈਰਾ ਕੱਟਦੇ ਨੇ, ਉਹਨੂੰ ਪੋਲੀਥੀਨ ਦੇ ਵਿੱਚ ਪਾ ਕੇ ਗੰਢਾਂ ਮਾਰ ਕੇ ਬਾਹਰ ਨਾ ਸਿੱਟਿਆ ਕਰੋ। ਉਹ ਸਾਰਾ ਪੋਲੀਥੀਨ ਗਾਵਾਂ ਦੇ ਪੇਟ 'ਚ ਜਾਂਦਾ ਹੈ ਤੇ ਉਹਨਾਂ ਨੂੰ ਸਾਹ ਨਹੀਂ ਆਉਂਦਾ ਤੇ ਉਹ ਮਰ ਜਾਂਦੀਆਂ ਜੀ। ਔਰ ਉਹਨਾਂ ਦੇ ਵਿੱਚ ਬਲੇਡ ਪਾ ਕੇ ਵੀ ਸਿੱਟੇ ਜਾਂਦੇ ਨੇ ਦੁਕਾਨਦਾਰਾਂ ਵੱਲੋਂ ਜਾਂ ਹੋਰ ਵੀ ਕਿਸੇ ਵੱਲੋਂ। ਉਹ ਬਲੇਡ ਅੰਦਰ ਜਾਂਦੇ ਆ ਤੇ ਉਹਨਾਂ ਦੇ ਅੰਦਰੋਂ ਨਾੜਾਂ ਵਗੈਰਾ ਕੱਟੀਆਂ ਜਾਂਦੀਆਂ ਤੇ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ। ਇਹ ਜ਼ਰੂਰੀ ਹੈ ਜੀ ਕਿ ਸਾਰੇ ਹੱਥ ਜੋੜ ਕੇ ਇਹ ਗੱਲ ਸਵੀਕਾਰ ਕਰੋ, ਸਾਰੇ ਜਿੱਥੇ ਤੱਕ ਆਵਾਜ਼ ਪਹੁੰਚੇ, ਕਿ ਕੋਈ ਵੀ ਖਾਣ ਪੀਣ ਵਾਲੀ ਚੀਜ਼ ਪਲਾਸਟਿਕ ਦੇ ਲਿਫਾਫੇ ਵਿੱਚ ਪਾ ਕੇ ਗੰਢ ਮਾਰ ਕੇ ਨਾ ਸਿੱਟੋ। ਉਹਨਾਂ ਨੂੰ ਐਕਸਟਰਾ ਕਿਤੇ ਸਿੱਟ ਦਿਓ ਜਿੱਥੇ ਉਹ ਖਾ ਲੈਣ ਤੇ ਗਾਵਾਂ ਦੀ ਵੀ ਬਚਤ ਹੋ ਸਕੇ, ਕਿਉਂਕਿ ਇਹਨਾਂ ਗਾਵਾਂ ਦੀ ਅੱਗੇ ਵਧ ਕੇ ਵੱਛੇ ਵੱਛੀਆਂ ਨੇ ਆਪਣੇ ਕੰਮ ਆਣਾ ਜੀ ਤੇ ਉਹਨਾਂ ਦਾ ਹੀ ਦੁੱਧ ਆਪਣੇ ਬੱਚਿਆਂ ਨੇ ਪੀਣਾ ਜੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਵੱਲ ਸੋਚੋ ਤੇ ਵੱਡੀ ਗਊਸ਼ਾਲਾ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰਤ ਹੈਗੀ ਏ ਦਾਨ ਪੁੰਨ ਦੀ। ਸਾਰੇ ਸਰਕਾਰੀ ਨੌਕਰੀਆਂ ਪੇਸ਼ਿਆਂ ਵਾਲਿਆਂ ਨੂੰ ਵੀ ਤੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਏ ਕਿ ਵੱਧ ਤੋਂ ਵੱਧ ਇੱਥੇ ਮਦਦ ਕਰੋ ਤੇ ਸੇਵਾ ਕਰਨ ਨੂੰ ਇੱਥੇ ਜ਼ਰੂਰ ਆਇਆ ਕਰੋ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਹੋਏਗਾ, ਬਹੁਤ ਬਹੁਤ ਧੰਨਵਾਦ ਜੀ। ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜਿਹੜੇ ਆਏ ਨੇ, ਤੇ ਡਿਪਟੀ ਡਾਇਰੈਕਟਰ ਸਾਹਿਬ ਦਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ ਜਿਹੜੇ ਇੱਥੇ ਦਵਾਈਆਂ ਦੇਣ ਆਏ ਨੇ।